ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਢਿੱਲੋੜੇਰੀ ਫਾਰਮ ਬਠਿੰਡਾ ਦੇ ਵਿੱਚ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਆਪਣਾ ਨੰਬਰ ਹੈਗਾ 9878123917 ਅੱਜ ਵੀਰੇ ਆਪਾਂ ਲੋਕਲ ਵੀਡੀਓ ਤੁਸੀਂ ਕਹਿੰਨੇ ਹੋ ਨੇ ਲੋਕਲ ਵੀਡੀਓ ਘਰੋਂ ਦਿਖਾਓ ਤੇ ਉਹੀ ਚੀਜ਼ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਚੰਗੀ ਮੱਝ ਆ ਪਿੰਡ ਭਗਤਾ ਭਾਈ ਕਾ ਜ਼ਿਲ੍ਹਾ ਬਠਿੰਡਾ ਤਹਿਸੀਲ ਫੂਲ ਗੱਲਬਾਤ ਬਾਈ ਨਾਲ ਕਰਾਵਾਂ ਘਰ ਦੀ ਮੱਝ ਆ ਤੇ ਪਿਛਲੀ ਵੇਰ ਕਿੰਨਾ ਦੁੱਧ ਦਿੱਤਾ ਇਹਨੇ ਐਤਕੀ ਹੁਣ ਸੂਈ ਵੀ ਆ ਇਹ ਤਿੰਨ ਚਾਰ ਦਿਨਾਂ ਦੀ ਆ ਜਾ ਬਾਈ ਜੀ ਉਥੇ ਹੀ ਹੋ ਜਾ ਮੈਂ ਦਿਨੇੜੀ ਥੋੜਾ ਆਜਾ ਬੋਲ ਹਾਂ ਬਾਈ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਹੋ ਠੀਕ ਠਾਕ ਆ ਵੀਰੇ ਵਦਿਕਾ ਬਾਈ ਪਿੰਡ ਵੀਰੇ ਆਪਣਾ ਭਗਤਾ ਆ ਗਿਆ ਪਿੰਡ ਭਗਤਾ ਭਾਈ ਕਾ ਬਾਈ ਪੱਤੀ ਖਾਨਾ ਹਾਂ ਪੁਰਾਣਾ ਸਟੇਡੀ ਰੋਡ ਤੇ ਘਰ ਆਪਾਂ ਠੀਕ ਆ ਤੇ ਨੰਬਰ ਬੋਲੀ ਹਾਂ ਨੰਬਰ 994468014 ਤੇ ਵੀਰੇ ਜਿਹੜੀ ਆਪਾਂ ਮੱਝ ਦੇਖੀ ਐ ਨੇ ਕਿਹੜਾ ਸੂਆ ਸੂਈ ਆ ਇਹ ਇਹ ਵੀਰੇ ਹੁਣ ਤੀਜਾ ਸੂਆ ਸੂਈ ਆ ਤੀਜਾ ਸੂਆ ਸੂਈ ਆ ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ ਅੱਜ ਤੀਜਾ ਦਿਨ ਆ ਤੀਜਾ ਦਿਨ ਕਿੰਨਾ ਬੋਲੇ ਤੇ ਹੁਣ ਇਹ ਰੈਡੀ ਜਮਾ ਬੋਲੇ ਕਿੰਨਾ ਗਾ ਹੁਣ ਇਸ ਟਾਈਮ ਤੇ ਪੂਰਾ ਜਿਹੜਾ ਮਤਲ ਕੰਡੇ ਦੇ ਤੁਲਦਾ 11 ਕਿਲੋ ਤੁਲਦਾ ਇਹਦਾ ਤੇ ਹਾਈਐਸਟ ਪਿਛਲੀ ਵਾਰ ਤੁਸੀਂ ਚੋਈਏ ਨੇ ਆਪਕਰ ਆਪਣੇ ਕੋਲੇ ਬੁਬਾਰ ਦਾ ਆਪਣਾ ਕੋਈ ਕੰਮ ਨਹੀਂ ਘਰ ਦੀ ਝੋਟੀ ਆ ਘਰ ਦੀ ਠੀਕ ਆ ਤੇ ਪਿਛਲੀ ਵਾਰ ਕਿੰਨਾ ਦੁੱਧ ਗੱਡੇ ਨੇ ਜੇਰ ਬਈ 14 ਲੀਟਰ ਨੇ ਸਸਰੀ ਸੇਵਾ ਦੇ ਪਾਇਆ ਦਿੱਤਾ ਜਾਣੀ ਹਾਂ ਆ ਆ ਚੱਲ ਬਾਦ ਨਹੀਂ ਆ ਵੀ 14 ਤੋਂ ਪਲੱਸ ਵੀ ਦੇ ਸਕਦੇ ਨੇ 14 ਕਿਲੋ ਦਾ ਦੇ ਹੀ ਦੇਣਾ 11 ਤਾਂ ਹਨ ਆਪਾਂ ਬਾਈ ਤੋਲ ਲੈ ਭੰਮਾ ਤੇ ਮਗਰ ਕੀ ਆ ਗਿਆ ਮੇਲ ਖਾਪ ਕਟਾ ਕਟਾ ਟੋਰੀਆਂ ਨੂੰ ਦੀ ਸੀ ਤੋੜ ਕੇ ਦਿਖਾ ਦਗੇ ਪੂਰੀ ਚੰਗੀ ਝੋਟੀ ਆ ਵੀਰੇ ਜਿਵੇਂ ਤੁਸੀਂ ਮੰਗ ਕਰਦੇ ਹੋ ਨੇ ਦੁੱਧ ਵਾਲੀ ਝੋਟੀ ਆ ਇੱਕ ਨੰਬਰ ਤੇ ਘਰ ਲਿਓ ਬਾਈ ਦਾ ਸੰਪਰਕ ਤੇ ਧਾਰਾ ਧੂਰਾ ਤੁਹਾਨੂੰ ਮਾਰ ਕੇ ਦਿਖਾ ਮੈਂ ਧਾਰਾ ਮਾਰ ਕੇ ਦਿਖਾਉਣੇ ਚਵਾਈ ਕਰਕੇ ਦਿਖਾਉਣੇ ਕੋਈ ਤੇਰਾ ਰਾਤਾ ਠੀਕ ਆ ਵੀਰੇ ਚਲ ਧਾਰਾ ਮਾਰ ਕੇ ਦਿਖਾ ਦੇਾਂਗੇ ਆ ਦੇਖੋ ਸਿੰਘ ਸਿੰਘ ਗੋਲਾ ਪੂਰਾ ਹੌਲੀ ਕਰ ਲਈ ਮੜਾ ਜਾ ਆ ਦੇਖੋ ਲੈਵਾ ਦੇਖੋ ਸੂ ਨਾ ਲੈਵਾ ਤੇ ਲੰਮੀ ਲੈ ਚਲ ਬਾਈ ਦਿਖਾ ਦੇ ਦਿਖਾਉਣ ਵਾਲੀ ਆ ਬਟਰ ਨਾਲੀ ਝੋਟੀ ਹੈਗੀ ਟੈਕ ਨੰਬਰ ਪੂਰੀ ਟਾਪ ਦੀ ਮੋਹੜ ਲਿਆ ਰਹੀ ਸੀ ਕਰ ਲਿਓ ਬਾਈ ਨਾਲ ਸੰਪਰਕ ਦੁੱਧ ਵਾਕਈ ਦੇ ਦੂ ਕੋਈ ਕਹਿਣ ਦੀ ਗੱਲ ਨਹੀਂ ਹੈਗੀ ਸੈਂਕ ਸਾਲਾ ਕਰ ਲਓ ਚੈੱਕ ਪੂਰੀ ਵਧੀਆ ਤੇ ਸਮੀ ਪਣੀ ਵੀ ਪੂਰੀ ਆ ਕੱਦ-ਗਾੜ ਵੀ ਠੀਕ ਆ ਪੂਰੀ ਚੰਗੀ ਆ ਪੂਰੀ ਆ ਦੇਖੋ ਅਮਰੀਕਨੀਆਂ ਆਂ ਗਾ ਲੈਵਾਗਾ ਤੇ ਦੁੱਧ ਵਾਲਾ ਪੀਸ ਆ ਜਮਾ ਜਿਹੜੇ ਬੰਦੇ ਕਹਿੰਦੇ ਨੇ ਆਪਾਂ ਦੁੱਧ ਪੀਣ ਨੂੰ ਲੈਣੀ ਆ ਮੱਜ ਤੇ ਕਿਉਂਕਿ ਵੀਰੇ ਮੈਸ ਦੀ ਚੱਲੀ ਜਾਂਦੀ ਸ਼ਾਰਟ ਵਾਲੀ ਤੇ ਪਸੂ ਮੈਨ ਨਹੀਂ ਰਿਹਾ ਛੱਡੀਂ ਬਾਈ ਬੱਚਾ ਇਹ ਸੀ ਆ ਦੇਖੋ ਜੀ ਬੱਚਾ ਆਪਾਂ ਛੱਡ ਰਹੇ ਆ ਝੋਟੀ ਦੇਖੋ ਕਿਆ ਬਾਤ ਆ ਸਿੰਘ ਸਾਡਾ ਇੱਕ ਨੰਬਰ ਤੇ ਜਿੰਮੇ ਤੁਹਾਡੀ ਮੰਗ ਆ ਉਹੋ ਜੀ ਝੋਟੀ ਆ ਜੀ ਤੁਹਾਨੂੰ ਆਪਾਂ ਕਵਰ ਕਰਕੇ ਦੇ ਰਹੇ ਆਂਗੇ ਛੱਡੀਂ ਵੀਰੇ ਬੱਚਾ ਆ ਵੀਰੋ ਬੱਚਾ ਚਾਹੁੰਦਾ ਤੂੰ ਦੇ ਆ ਦੇਖੋ ਵੀਰੋ ਬੱਚਾ ਚਾਹੁੰਦਾ ਤੂੰ ਦੇਖ ਸਕਦੇ ਆਂ ਬੰਨ ਦੇ ਵੀਰੇ ਬੱਚਾ ਤੇ ਚਬਾਈ ਤੂੰ ਵੀ ਸੁਣ ਕਰਕੇ ਦਿਖਾਉਣਿਆਂਗੇ ਪੂਰੀ ਇੱਕ ਨੰਬਰ ਤੇ ਪਸਮਾ ਪਸਮੂ ਦੇਖੋ ਨੇੜ ਤੋਂ ਇੱਕ ਨੰਬਰ ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਪੂਰੀ ਚੰਗੀ ਝੋਟੀ ਕਰਾਉਣੇ ਆਪਾਂ ਸਾਨੂੰ ਚੈੱਕਟ ਸਮਾਰ ਕੇ ਪੂਰੀ ਟਕਾ ਕੇ ਕੋਈ ਵੀਡੀਓ ਨਹੀਂ ਆਪਾਂ ਪਾਉਜ਼ ਕਰਦੇ ਕੋਈ ਕੁਝ ਨਹੀਂ ਆ ਦੇਖੋ ਜੀ ਪੂਰੀ ਇੱਕ ਨੰਬਰ ਝੋਟੀ ਹੈਗੀ ਫੇਰੀ ਚਲੋ ਚੈੱਕ ਪੂਰੀ ਵਧੀਆ ਧਾਰਤੂਰ ਪੂਰੀ ਲੈਂਦੀ ਆ ਨਹੀਂ ਜੀ ਦੁੱਧ ਕਿੰਨਾ ਚੜ ਦਿੰਦੀ ਹੈਗੀ ਇਹ ਬਣਨ ਤੋਂ ਬਾਅਦ ਵੀਰੇ ਵੀਰੇ ਨੇ ਕਾਪਾ ਕਹਨੇ ਤੂੰ ਰ 7.5 ਮਹੀਨੇ ਦੁੱਧ ਪੀਂਦਾ ਮਰਜੀ ਨਾਲ ਛੱਡੀ ਆ ਮਰਜੀ ਨਾਲ ਛੱਡੀ ਆ ਘਟਾ ਘਟਾ ਕੇ ਜਮਾ ਠੀਕ ਆ ਠੀਕ ਫੀਡ ਬੰਦ ਕਰ ਕਰ ਹਾਂ ਦਾਣਾ ਆ ਮਗਰ ਤੋਂ ਦੇਖ ਲਓ ਤੂੰ ਪਸ਼ਮਾ ਪਸ਼ੂਆਂ ਦੇ ਇੱਕ ਨੰਬਰ ਦਾ ਝੋਲੇ ਕੋਈ ਨੀਗਾ ਕੋਈ ਹੱਥ ਦਾ ਨੀਗਾ ਸ਼ਾਟ ਬਾਹਲਾ ਚੱਲੀ ਜਾਂਦਾ ਵੀਰੇ ਪਸ਼ੂਆਂ ਦੀ ਸ਼ਾਟ ਇੰਨੀ ਆ ਨਾ ਤੂੰ ਗੱਲ ਛੱਡ ਦੇ ਤੇ ਕਰ ਲਿਓ ਸੰਪਰਕ ਤੇ ਦੁੱਧ ਵਾਲਾ ਪੀਸ ਆ ਗਿਆ ਦੁੱਧ ਦੋ ਮੰਨਾਂ ਜਿਨ੍ਹਾਂ ਨੇ ਕੱਢ ਦੇਣਾਗਾ ਆਪਣੇ ਦਾ ਵੀਰੇ ਤੁਹਾਨੂੰ ਦੱਸਾਂ ਦੋ ਵੇਟਨਾ ਸੀ ਉਹ ਸੁਣਾਉਂਦੇ ਨਾ ਸੀ ਉਹ ਬਾਹਰ ਚੱਲ ਗਏ ਸੀ ਦੋਨੇ ਠੀਕ ਠੀਕ ਆ ਵੀਰੇ ਆਪਾਂ ਦਾ ਤੁਹਾਨੂੰ ਦੋ ਮੰਗਾ ਮੈਂ ਅੱਗੇ ਵੇਚ ਦਿੱਤੀਆਂ ਠੀਕ ਆ ਵੀਰੇ ਆ ਦੇਖੋ ਵੀਰੇ ਦਿਖਾ ਦੀ ਦਵਾਈ ਇਹ ਦੇਖੋ ਬਾਲਟੀ ਰਿਕਾਰਡ ਮੈਂਦਾ ਪੂਰ ਸ਼ਰਲਾ ਪੋਰਾ ਨਹੀਂ ਮੜੇ ਇਧਰ ਨੂੰ ਨਹੀਂ ਵੀਰੇ ਦਿਖਾ ਦਗੇ ਸਮਾਰ ਕੇ ਹਾਂ ਹੁਣ ਚੱਲ ਆ ਦੇਖੋ ਜੀ ਮੂਹ ਲੈ ਜੋ ਵੀ ਮਾਰਦੇ ਸਮਾਰ ਕੇ ਗੇਰਾ ਕਰ ਲੋ ਚੈੱਕ ਅਰੇ ਦਾ ਬੁਰਗਾ ਜੋਗਾ ਬੁੱਤ ਵੀਰੇ 11 ਲੀਟਰ ਬੋੜਾ ਜੋ ਕੋ ਮੈਨਣ ਲੱਗਿਆ ਹੋ ਜਾਊਗਾ ਹੋਜੀ ਤਿਆਰ ਦੇਮ ਠੀਕ ਆ ਪੂਰੇ ਇੱਕ ਨੰਬਰ ਚਵਾਈ ਚਵਾਈ ਵਾਈ ਨੇ ਕਿਤੇ ਕਰੀ ਨਹੀਂਗੀ ਪੂਰੀ ਵਧੀਆ ਚਵਾਈ ਤੇ ਮਗਰਲੇ ਜੇ ਫੇਰ ਮਾਰਦੇ ਵੀਰੇ ਟਗਾ ਕੇ ਆ ਦੇਖੋ ਬਾਕੀ ਦਾ ਵੀਰੇ ਤੁਸੀਂ ਆਇਓ ਦੋ ਟੰਗ ਚੋ ਕੇ ਲੈ ਜਾਓ ਬਾਈ ਦਾ ਕੋਈ ਝੂਠ ਵਾਲਾ ਕੰਮ ਨਹੀਂ ਹੈਗਾ ਚਾਰ ਟੰਗ ਚੋਨੇ ਕੋਈ ਚੱਕਰ ਨਹੀਂ ਬਗੈਰ ਸਾਈ ਤੋਂ ਚੋਲੇ ਜਾਣਾ ਨੰਬਰ ਦੀ ਸੀ ਫੇਰ ਬੋਲਦੇ ਹਾਂ ਨੰਬਰ 994468014 ਠੀਕ ਆ ਵੀਰੇ ਸਾਰੇ ਕਰ ਲਿਓ ਬਾਈ ਨਾਲ ਸਵਾਰਕ ਪੂਰੀ ਵਧੀਆ ਝੋਟੀ ਹੈ ਤੀਜਾ ਸੁਆ ਗਿਆ ਘਰ ਦੀ ਲੋਕਲ ਝੋਟੀ ਆ ਗਈ ਸਾਰੇ ਵੀਰਾਂ ਦਾ ਐਂਡ ਤਾਈ ਵੀਡੀਓ ਦੇਖਣ ਲਈ ਤੈਅ ਦਿਓ ਧੰਨਵਾਦ ਜਲਦ ਮਿਲਦੇ ਕਿਸੇ ਨਵੀਂ ਵੀਡੀਓ ਨਾਲ